ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਦੇ ਨਾਲ ਜੁੜ ਚੁੱਕੀ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋ। ਤੁਹਾਡੇ ਚੈਨਲ ਦਾ ਨਾਮ ਮਤਲਬ Monika Dhawan Official ਹੈ ਔਰ ਜਿਹੜਾ ਕਿ YouTube ਮੇਰਾ ਪੇਜ ਹੈਗਾ, ਉਹ ਵੀ Monika Dhawan Official ਤੇ ਹੈ। ਜਿੰਨੇ ਜਿੰਨੇ ਮੈਨੂੰ ਫੋਲੋ ਨਹੀਂ ਕੀਤਾ ਫੇਸਬੁੱਕ ਦੇ ਉੱਪਰ, ਉਹ ਮੈਨੂੰ ਫੋਲੋ ਕਰ ਲਵੋ ਔਰ ਜਿੰਨੇ ਮੈਨੂੰ YouTube ਤੇ ਨਹੀਂ ਸਬਸਕ੍ਰਾਈਬ ਕੀਤਾ, ਮੈਨੂੰ ਸਬਸਕ੍ਰਾਈਬ ਕਰ ਲਵੋ। ਦੋਨੋਂ ਨੇਮ ਸੇਮ ਚੱਲ ਰਹੇ ਨੇ, Monika Dhawan Official channel ਔਰ ਪੇਜ। ਹਾਂਜੀ, ਔਰ ਸਭ ਨਾਲ ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਪਰਮਾਤਮਾ ਦੇ ਵਿੱਚ ਬਹੁਤ ਸ਼ਕਤੀ ਹੁੰਦੀ ਹੈ, ਪਰਮਾਤਮਾ ਦੇ ਵਿੱਚ ਬਹੁਤ ਕਿਰਪਾ ਹੁੰਦੀ ਹੈ। ਪਰਮਾਤਮਾ ਇੰਨਾ ਹੀ ਜਾਨੀ ਜਾਨ ਹੈ ਕਿ ਜਦੋਂ ਅਸੀਂ ਨੇੜੇ ਹੋ ਕੇ ਰੱਬ ਨੂੰ ਬੋਲੀਏ ਜਾਂ ਪਰਮਾਤਮਾ ਨੂੰ ਸੁਣਾਈਏ, ਤਾਂ ਉਹ ਕਿਤੇ ਨਾ ਕਿਤੇ ਸਾਨੂੰ ਸੁਣਨ ਵਾਲਾ ਬੈਠਾ ਹੁੰਦਾ ਹੈ ਤੇ ਸਾਡੀ ਹਰ ਇੱਕ ਗੱਲ ਨੂੰ ਸੁਣ ਸਕਦਾ ਹੈ। ਤੇ ਤੁਸੀਂ ਸਭ ਨਾਲ ਜ਼ਿਆਦਾ ਸੁਰੱਖਿਅਤ ਹੋ, ਵਧੀਆ ਹੋ, ਠੀਕ ਠਾਕ ਹੋ, ਹੁਣ ਕਿਸੇ ਚੀਜ਼ ਦੀ ਪ੍ਰੋਬਲਮ ਨਹੀਂ ਹੈ। ਔਰ ਜਿਹੜਾ ਵੀ ਮਤਲਬ ਜਿਸ ਚੀਜ਼ ਦਾ ਵੀ ਝਗੜਾ ਚੱਲ ਰਿਹਾ ਸੀ ਜਾਂ ਰੌਲਾ ਚੱਲ ਰਿਹਾ ਸੀ ਜਾਂ ਕਿਸ ਤਰ੍ਹਾਂ ਵੀ ਮਤਲਬ ਹਰ ਇੱਕ ਚੀਜ਼ ਨੂੰ ਮਤਲਬ ਸਹਿਮੇ ਹੋਏ, ਡਰੇ ਹੋਏ, ਜੋ ਵੀ ਹੈ ਲਗਾ ਲਓ, ਆਪਣੇ ਦਿਮਾਗ ਦੇ ਵਿੱਚ ਸੌ ਸੋਚਾਂ ਲੈ ਕੇ ਚੱਲ ਰਹੇ ਸੀ, ਹਰ ਇੱਕ ਚੀਜ਼ ਦਾ ਉਹ ਜਿਹੜਾ ਮਾਮਲਾ ਹੈ ਜਾਂ ਮਸਲਾ ਹੈ ਜਾਂ ਪ੍ਰੋਬਲਮਸ ਹੈ, ਉਹ ਕਿਤੇ ਨਾ ਕਿਤੇ ਹੱਲ ਹੋ ਚੁੱਕੀ ਹੋਈ ਹੈ। ਔਰ ਸਭ ਤੋਂ ਵੱਡੀ ਗੱਲ ਕਿ ਸੁਰੱਖਿਅਤ, ਸਭ ਨਾਲ ਪਹਿਲਾਂ ਮੇਰਾ ਫੇਸਬੁੱਕ ਪਰਿਵਾਰ ਸੁਰੱਖਿਅਤ ਹੈ, ਦੁਨੀਆ ਜਹਾਨ ਸਭ ਸੁਰੱਖਿਅਤ ਹੈ। ਪਰਮਾਤਮਾ ਮੈਂ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਇਹ ਚੀਜ਼ ਦਾ ਝਗੜਾ ਜਿਹੜਾ ਵੀ ਚੱਲਿਆ ਸੀ, ਜਲਦੀ ਤੋਂ ਜਲਦੀ ਹੀ ਰੱਦ ਹੋ ਗਿਆ ਤੇ ਜਿਸ ਕਾਰਨ ਸਭ ਠੀਕ ਹੈ। ਔਰ ਬਾਕੀ ਜਿਨ੍ਹਾਂ ਨੇ ਘਰਾਂ ਦੇ ਵਿੱਚ 6-6 ਮਹੀਨੇ ਦਾ ਰਾਸ਼ਨ ਡਾਲ ਲਿੱਤਾ ਸੀ, ਸੌ ਅਫਵਾਹਾਂ ਫੈਲੀਆਂ ਗਈਆਂ, ਸੌ ਚੀਜ਼ਾਂ ਦੀਆਂ ਗੱਲਾਂ ਬਾਤਾਂ ਫੈਲੀਆਂ ਗਈਆਂ। ਚਲੋ ਕੋਈ ਗੱਲ ਨਹੀਂ, ਸਮਝ ਲਓ ਕਿ ਜਿਨ੍ਹਾਂ ਨੇ ਤੇ ਰਾਸ਼ਨ ਡਾਲ ਲਿੱਤਾ ਹੈ, ਉਹ ਆਪਣੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਚਲੋ 6-6 ਮਹੀਨੇ ਦਾ ਰਾਸ਼ਨ ਨੂੰ ਵਰਤਣਗੇ, ਯੂਜ਼ਫੁਲ ਕਰਨਗੇ। ਪਰਿਵਾਰ ਦੇ ਵਿੱਚ ਖਾਧਿਆਂ ਜਿਹੜਾ ਵਾ ਰਾਸ਼ਨ, ਉਹ ਵੀ ਤਾਂ ਨਿਬੜ ਹੀ ਜਾਂਦਾ ਹੈ। ਅੱਗੇ ਬਾਅਦ 'ਚੋਂ ਜੂਨ ਜੁਲਾਈ ਦਾ ਟਾਈਮ ਆ ਜਾਣਾ, ਕੋਈ ਭੈਣ ਭਰਾ ਆ ਗਿਆ, ਕੋਈ ਭਾਈ ਵੀਰ ਆ ਗਿਆ, ਕੋਈ ਸੌ ਚੀਜ਼ ਆ ਗਏ, ਸੌ ਚਲੇ ਗਏ, ਲੈਣੇ ਦੇਣੇ ਰਿਸ਼ਤੇ ਨਾਤੇ ਤੇ ਚੱਲਦੇ ਰਹਿਣਗੇ। ਉਸ ਚੀਜ਼ ਦੀ ਟੈਨਸ਼ਨ ਨਾ ਲਵੋ। ਗੁਰੂ ਦੇ ਘਰ ਦੇ ਦੇਖੋ ਸਦਾ ਬਹਾਰ ਭੰਡਾਰ ਭਰੇ ਹੀ ਰਹਿੰਦੇ ਨੇ ਤੇ ਉਹ ਜਿਹੜੇ ਭੰਡਾਰ ਹੈ, ਜਿੰਨੀ ਸੰਗਤ ਖਾਂਦੀ ਹੈ, ਰੱਬ ਓਨਾ ਹੀ ਵੱਧ ਤੋਂ ਵੱਧ ਜਿਹੜੇ ਕਿ ਗੁਰੂ ਭੰਡਾਰ ਦੇ ਵਿੱਚ ਹੋਰ ਕਿਰਪਾ ਤੇ ਹੋਰ ਪਿਆਰ ਆਪਣਾ ਪਾਉਂਦਾ ਰਹਿੰਦਾ ਹੈ। ਤੇ ਬਾਕੀ ਮੈਨੂੰ ਬਹੁਤ ਹੀ ਇਸ ਚੀਜ਼ ਨਾਲ ਮਤਲਬ ਧੰਨਵਾਦ ਕਰਦੀ ਹਾਂ, ਉਸ ਪਰਮਾਤਮਾ ਦਾ ਵੀ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਜਲਦੀ ਤੋਂ ਜਲਦੀ ਉਸਨੇ ਜਿਹੜੇ ਝਗੜੇ ਮਸਲੇ ਜੋ ਵੀ ਮਤਲਬ ਹੈਗੇ ਸੀ, ਉਹਨਾਂ ਨੂੰ ਟਾਈਮ ਤੋਂ ਪਹਿਲਾਂ ਹੀ ਸੈਟਿੰਗ ਕਰ ਦਿੱਤੇ ਤੇ ਤਾਂ ਕਿ ਜਿਹੜੇ ਲੋਕਾਂ ਦੇ ਅੰਦਰ ਖੌਫ, ਗੁੱਸੇ, ਹੋਰ ਵੀ ਜ਼ਿਆਦਾ ਦਿਮਾਗ ਦੇ ਵਿੱਚ ਚੱਲ ਰਹੀਆਂ ਚੀਜ਼ਾਂ, ਉਹ ਕਿਤੇ ਨਾ ਕਿਤੇ ਲੋਕਾਂ ਲਈ ਰਿਮੂਵ ਹੋ ਚੁੱਕੀਆਂ।
ਤੇ ਬਾਕੀ ਤੁਸੀਂ ਫੋਟੋਸ ਨੂੰ ਬਹੁਤ ਜ਼ਿਆਦਾ ਕਮੈਂਟਸ ਕਰ ਰਹੇ ਹੋ, ਪਿਆਰ ਦੇ ਰਹੇ ਹੋ, ਧੰਨਵਾਦ, ਸ਼ੁਕਰੀਆ ਤੁਹਾਡਾ ਉਸ ਚੀਜ਼ ਲਈ। ਤੇ ਸੀਰੀਅਸਲੀ ਧੀਆਂ ਦਾ ਨਹੀਂ ਪਤਾ ਲੱਗਦਾ, ਚਾਹੇ ਧੀ ਹੋਵੇ ਚਾਹੇ ਪੁੱਤਰ ਹੋਵੇ, ਮਾਂ ਲਈ ਤਾਂ ਦੋਨੋਂ ਔਲਾਦਾਂ ਬਰਾਬਰ ਹੀ ਹੁੰਦੀਆਂ ਨੇ। ਤੇ ਸੀਰੀਅਸਲੀ ਨਹੀਂ ਪਤਾ ਲੱਗਦਾ ਕਿ ਟਾਈਮ ਦੇ ਹਿਸਾਬ ਨਾਲ ਧੀਆਂ ਕਦੋਂ ਜਵਾਨ ਹੋ ਜਾਂਦੀਆਂ ਤੇ ਕਦੋਂ ਯਾਦਾਂ ਯਾਦਾਂ ਬਣ ਕੇ ਬਹਿ ਜਾਂਦੀਆਂ ਨੇ। ਤੇ ਅੱਜ ਸਭ ਤੋਂ ਵੱਡਾ ਦਿਨ ਹੈ, ਹੈਪੀ ਮਦਰ ਡੇ। ਤੇ ਮੈਂ ਆਪਣੀਆਂ ਭੈਣਾਂ ਨੂੰ ਜਾਂ ਆਪਣੀਆਂ ਮਾਵਾਂ ਨੂੰ, ਜਿਹੜੀਆਂ ਵੀ ਮੈਨੂੰ ਸੁਣਦੀਆਂ ਨੇ, ਪਰਿਵਾਰ ਦੇ ਵਿੱਚ ਸਮਝਦੀਆਂ ਨੇ, ਉਹਨਾਂ ਨੂੰ ਮੈਂ ਦਿਲੋਂ ਨਮਸਕਾਰ ਤੇ ਦਿਲੋਂ ਵੈਲਨ ਕਰਨਾ ਚਾਹੁੰਦੀ ਹਾਂ ਕਿ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਦੇ ਵਿੱਚ ਰੱਖੇ, ਜਿੱਥੇ ਜਿੱਥੇ ਵੀ ਉਹ ਬੈਠੇ ਆਪਣੇ ਘਰ ਤੰਦਰੁਸਤ ਰਹਿਣ, ਠੀਕ ਠਾਕ ਰਹਿਣ। ਤੇ ਅੱਜ ਸੰਡੇ ਦਾ ਦਿਨ ਹੈ ਤੇ ਸੋਚਿਆ ਚਲੋ ਵੀਡੀਓ ਦੇ ਵਿੱਚ ਗੱਲਬਾਤ ਕੀਤੀ ਜਾਵੇ ਤੇ ਆਪਣੇ ਪਬਲਿਕ ਪਲੇਸ ਨੂੰ ਦੱਸਿਆ ਜਾਵੇ, ਆਪਣੇ ਪਰਿਵਾਰ ਫੇਸਬੁੱਕ ਨੂੰ ਦੱਸਿਆ ਜਾਵੇ ਕਿ ਸਭ ਕੁਝ ਠੀਕ ਹੋ ਚੁੱਕਿਆ ਹੈ, ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਕੋਈ ਡਰਨ ਦੀ ਜ਼ਰੂਰਤ ਨਹੀਂ ਹੈ। ਤੇ ਬਾਕੀ ਜਿਹੜਾ ਥੋੜ੍ਹਾ ਜਿਹਾ ਹਜੇ ਰੌਲਾ ਹੈ, ਗਰਮ ਗਰਮ ਹੈ, ਤੇ ਤੁਸੀਂ ਕੋਸ਼ਿਸ਼ ਕਰੋ ਕਿ ਜਿਹੜੇ ਵੀ ਤੁਹਾਡੇ ਕੋਲੋਂ ਮਤਲਬ ਸੋਸ਼ਲਸ ਜਿਹੜੇ ਖਬਰਾਂ ਨਿਊਜ਼ ਵਗੈਰਾ ਵਾਲੇ, ਬਹੁਤ ਸਾਰੀਆਂ ਨਿਊਜ਼ ਜਿਹੜੀਆਂ ਕਿ ਫੇਕ ਵੈ ਤੇ ਬਹੁਤ ਕੁਛ ਕੁਛ ਓਰੀਜਨਲਸ ਹੈ, ਤੇ ਕੋਸ਼ਿਸ਼ ਕਰੋ ਕਿ ਤੁਸੀਂ ਨਿਊਜ਼ ਚੋਂ ਬਾਹਰ ਨਿਕਲੋ। ਰੱਬ ਨੇ ਜੇ ਸਭ ਕੁਝ ਠੀਕ ਕਰ ਦਿੱਤਾ ਤੇ ਹੋਰ ਵੀ ਜ਼ਿਆਦਾ ਵਧੀਆ ਤੇ ਹੋਰ ਵੀ ਜ਼ਿਆਦਾ ਠੀਕ ਠਾਕ ਕਰੇਗਾ ਰੱਬ। ਉੱਤੇ ਭਰੋਸਾ ਰੱਖੋ, ਉਹਦੇ ਤੋਂ ਉੱਪਰ ਕੋਈ ਵੀ ਦੁਨੀਆ ਦੀ ਚੀਜ਼ ਵੱਧ ਕੇ ਨਹੀਂ ਹੁੰਦੀ, ਹੈ ਨਾ? ਤੇ ਬਾਕੀ ਗੱਲ ਨੂੰ ਮੈਂ ਇੱਥੇ ਹੀ ਸਟਾਪ ਕਰਾਂਗੀ ਔਰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸੁਰੱਖਿਅਤ ਰਹੋ, ਵਧੀਆ ਰਹੋ, ਤੰਦਰੁਸਤ ਰਹੋ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਪਰਮਾਤਮਾ ਦੇ ਵਿੱਚ ਜਿਹੜੀ ਵੀ ਮਤਲਬ ਸ਼ਕਤੀ ਹੁੰਦੀ ਹੈ ਜਾਂ ਪਰਮਾਤਮਾ ਦੇ ਬੋਲੇ ਹੋਏ ਸ਼ਬਦਾਂ ਦੀ ਗੱਲਬਾਤ ਕੀਤੀ ਜਾਂਦੀ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ। ਤੇ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਹਰ ਇੱਕ ਜਗ੍ਹਾ ਤੇ ਪਰਮਾਤਮਾ ਜ਼ੁਬਾਨ ਦੇ ਉੱਪਰ ਬੈਠਾ ਹੁੰਦਾ ਹੈ ਔਰ ਕਿਹੜੀ ਗੱਲ ਕਦੋਂ ਸੁਣ ਲਵੇ, ਉਹ ਵੀ ਤੁਹਾਨੂੰ ਪਤਾ ਹੁੰਦਾ ਹੀ ਹੈ ਕਿ ਅੱਜ ਇਹ ਰੱਬ ਸਾਡੇ ਨਾਲ ਹੈ ਤੇ ਜਿਸ ਨੇ ਸਾਨੂੰ ਸੁਰੱਖਿਅਤ ਔਰ ਜ਼ਿੰਦਗੀ ਦੇ ਵਿੱਚ ਵਧੀਆ, ਹੋਰ ਜ਼ਿਆਦਾ ਵਧੀਆ ਕੀਤਾ। ਤੇ ਬਾਕੀ ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜਦੀ ਰਵਾਂਗੀ। ਗੱਲਬਾਤ ਆਪਣੀ ਇਸ ਤਰ੍ਹਾਂ ਤੁਸੀਂ ਕਰਦੇ ਰਿਹਾ ਕਰੋ, ਕਮੈਂਟਸ ਰਾਹੀਂ, ਮੈਸੇਜ ਰਾਹੀਂ ਦਿੰਦੇ ਰਿਹਾ ਕਰੋ। ਮੇਰਾ ਬੋਲਣ ਦਾ ਤਰੀਕਾ, ਗੱਲਬਾਤ ਦਾ ਕਰਨ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ, ਉਹਦੇ ਬਾਰੇ ਮੈਨੂੰ ਮੈਸੇਜ ਰਿਪਲਾਈ ਜ਼ਰੂਰ ਦਿਆ ਕਰੋ। ਬਾਕੀ ਮਿਲਦੇ ਰਵਾਂਗੇ ਤੁਹਾਡੇ ਚੈਨਲ ਦੇ ਨਾਲ। ਜਲਦੀ ਹੀ ਇੱਕ ਨਵੀਂ ਵੀਡੀਓਸ ਲੈ ਕੇ ਹੋਰ ਮੈਂ ਹਾਜ਼ਰ ਹੋਵਾਂਗੀ। ਤੇ thank you so much.